ਆਪਣੇ ਸਿੱਖਾਂ ਵਿੱਚ ਇੱਕ ਆਮ ਮਨੋਧਾਰਨਾ ਬਣ ਗਈ ਹੈ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਏ ਜਾਂ ਪਾਠ ਕਰੀਏ, ਜੇਕਰ ਉਸ ਸਮੇਂ ਸਾਨੂੰ ਬਾਥਰੂਮ ਜਾਂ ਟਾਇਲਟ ਜਾਣ ਦੀ ਲੋੜ ਪੈ ਜਾਵੇ ਤਾਂ ਵਾਪਸ ਆ ਕੇ ਫਿਰ ਪਾਠ ਕਰਨ ਤੋਂ ਪਹਿਲਾਂ ਇਸ਼ਨਾਨ ਕਰਨਾ ਲਾਜ਼ਮੀ ਹੈ। ਇੱਕ ਹੋਰ ਧਾਰਨਾ ਜਾਂ ਵਿਚਾਰ ਕੀਤਾ ਜਾਂਦਾ ਹੈ ਕਿ ਬਿਨਾਂ ਕੇਸੀ ਇਸ਼ਨਾਨ ਕੀਤੇ ਗੁਰਬਾਣੀ ਪੜ੍ਹਨਾ ਗਲਤ ਹੈ ਅਤੇ ਇਸ ਨਾਲ ਪਾਪ ਲੱਗਦਾ ਹੈ। ਇਹ ਸੋਚ ਕਾਫੀ ਗਹਿਰੇ ਰੂਪ ਵਿੱਚ ਕਈ ਸਿੱਖਾਂ ਦੇ ਮਨ ਵਿੱਚ ਰਚ ਬਸ ਗਈ ਹੈ ਕਿ ਹੁਣ ਇਹ ਸੱਚ ਤੋਂ ਵੱਧ ਵਹਿਮ ਵਾਂਗ ਜਾਪਦੀ ਹੈ। ਆਓ ਅੱਜ ਅਸੀਂ ਇਸ ਗੱਲ ਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ ਵੇਖੀਏ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਬਾਣੀ ਵਿੱਚ ਹੁਕਮ ਕਰਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਇਹ ਸ਼ਬਦ ਵਿੱਚ ਗੁਰੂ ਸਾਹਿਬ ਸਾਨੂੰ ਸਿਰਫ ਇਹ ਨਹੀਂ ਕਹਿ ਰਹੇ ਕਿ ਸਰੀਰਕ ਇਸ਼ਨਾਨ ਜ਼ਰੂਰੀ ਹੈ। ਉਹਨਾਂ ਦਾ ਕੇਂਦਰ ਬਿੰਦੂ ਇਹ ਹੈ ਕਿ ਸਿੱਖ ਨੂੰ ਆਲਸ ਛੱਡ ਕੇ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ ਤੇ ਨਾਮ ਸਿਮਰਨ ਕਰਨਾ ਚਾਹੀਦਾ ਹੈ। ਇਸ਼ਨਾਨ ਦੀ ਗੱਲ ਆਤਮਿਕ ਤੌਰ ਤੇ ਸੁਚੇਤ ਕਰਨ ਜਾਂ